ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਮਨੋਹਰ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਗਾਵਾਂ ਤੇ ਇੱਕ ਮੱਝ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਦੋਸਤੋ ਸਾਰੀ ਪੁੱਛ ਕੇ ਆਪਾਂ ਵੀਰ ਤੋਂ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਵੀਰ ਜੀ ਆਪਣੀ ਤਸੱਲੀ ਜਿਹੜੀ ਕਰਨੀ ਹੈ, ਆਪਣੀ ਨਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਤਸੱਲੀ ਪਸ਼ੂ ਦੀ ਤੁਸੀਂ ਆਪ ਕਰਨੀ ਹੁੰਦੀ ਹੈ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਵੀਰ ਮਨੋਹਰ ਸਿੰਘ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਹੈ। ਕਿੱਦਾਂ ਤੁਸੀਂ ਦੱਸੋ ਆਪਣਾ ਕੰਮ ਕਾਰ ਚੱਲੀ ਜਾਂਦਾ ਵਧੀਆ?
ਹਾਂ ਵਧੀਆ, ਠੀਕ ਠਾਕ ਵਧੀਆ, ਐ ਵਧੀਆ ਚੱਲੀ ਜਾਂਦਾ ਬਾਬੇ ਦੀ ਕਿਰਪਾ।
ਠੀਕ ਹੈ ਜੀ। ਬੋਲ ਦਿਓ ਐਡਰੈਸ ਆਪਣਾ ਜੀ।
ਮੇਰਾ ਨਾਮ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਫੋਨ ਨੰਬਰ ਵੀ ਬੋਲ ਦਿਓ ਜੀ।
ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ
ਅਠਾਨਵੇਂ ਇੱਕ ਸੌ ਪੰਤਾਲੀ ਪੰਤਾਲੀ ਇੱਕ ਸੌ ਪਚਾਨਵੇਂ।
ਇੱਕ ਪਚਾਨਵੇਂ। ਹਾਂਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਕਿੰਨੇ ਪਸ਼ੂ ਟੋਟਲ ਸੇਲ ਤੇ?
ਦੋ ਵਹਿੜਾਂ ਤਾਜ਼ੀਆਂ ਸੂਈਆਂ, ਇੱਕ ਮੈਂਹ ਸੂਈ ਤਾਜ਼ੀ ਆ ਕੁੱਚੇ ਬੱਚੇ ਦੀ ਗਾਂ, ਤੇ ਇੱਕ ਵੀਹਾਂ ਕੁ ਦਿਨਾਂ ਦੀ ਗਾਂ ਪਰੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ, ਚਾਰ ਗਾਵਾਂ।
ਠੀਕ ਹੈ ਜੀ। ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ ਜੀ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਹਿਲੇ ਸੂਏ ਛਿੱਗੀ ਮੂੰਹ।
ਅੱਛਾ ਜੀ।
ਹਾਂ, ਛੇ ਸੂਈ ਨੂੰ ਇਹਨੂੰ ਹਫਤਾ ਹੋ ਗਿਆ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬੱਚਾ ਆਹ ਬੱਚਾ ਦਾ?
ਬੱਚਾ ਵੱਛਾ ਦਾ ਉਹ ਗਾੜੀ ਬੰਦੇ। ਹਾਂ,
ਠੀਕ ਹੈ ਜੀ। ਦੋਸਤੋ ਬੱਚਾ ਨੇ ਆ ਬੱਚਾ ਦਿੱਤਾ, ਇੱਕ ਹਫ਼ਤੇ ਦਾ ਟਾਈਮ ਨੂੰ ਸੂਈ ਨੂੰ ਹੋ ਗਿਆ। ਅੱਛਾ ਵੀਰ ਜੀ, ਹੁਣ ਜਿਹੜਾ ਦੁੱਧ ਤਿਆਰ ਹੈ ਮੌਜੂਦਾ ਕਿੰਨਾ?
ਪੰਦਰਾਂ ਸੋਲਾਂ ਕਿਲੋ ਹੋਊਗਾ, ਪੰਦਰਾਂ ਕਿਲੋ ਇਹ ਠੰਡਾ ਦੁੱਧ ਹੋਊਗਾ।
ਠੀਕ ਹੈ ਜੀ।
ਹਾਂ, ਮੈਂ ਨਾ ਬਿਨਾਂ ਵੰਗੇ ਤੋਂ ਇਹਦੇ ਭਾਵੇਂ ਇਸ ਤਰ੍ਹਾਂ ਪਚੋਲੋ ਨਾ ਨਾ ਕੋਈ ਚੱਕਰ ਨਹੀਂ, ਇੱਕ ਨੰਬਰ ਚ ਬਾਈ।
ਮਿਲਦੀ ਮੁਲਦੀ ਐ ਬਿਲਕੁਲ ਵਧੀਆ। ਠੀਕ ਹੈ ਜੀ। ਕੋਈ ਭੂਰ ਛੱਟਾ ਥਣਾਂ ਦੀ ਬਾਤ ਕਰ? ਠੀਕ ਹੈ ਜੀ। ਤੋੜ ਕੇ ਦਿਖਾਈਏ ਨਾ। ਪਹਿਲਾ ਸੂਆ ਦੋਸਤੋ ਸੂਈ ਆ, ਅੱਠ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਬੱਚਾ ਵੱਛਾ ਦਿੱਤਾ, ਦੁੱਧ ਚੌਦਾਂ ਪੰਦਰਾਂ ਕਿਲੋ ਜਿਹੜਾ ਹੁਣ ਮੌਕੇ ਦਾ ਤਿਆਰ ਆ। ਮਿਲਕ ਵੈਨ ਦੋਸਤੋ ਕਾਫੀ ਮੋਟੀ ਲੱਗੀ ਹੈ। ਕੱਦ ਕਾਠ ਦੋਸਤੋ ਗਾਂ ਦਾ ਸੋਹਣਾ, ਪੂਰਾ ਨਿੱਗਰ ਸਰੀਰ ਆ। ਕਰੋ ਚੈੱਕ ਜੀ। ਆਰਡਰ ਕੁਆਲਿਟੀ ਜਿਹੜੀ ਗਾਂ ਨੇ ਦੋਸਤੋ ਪੂਰੀ ਨਿੱਗਰ ਤਿਆਰ ਕੀਤੀ ਹੈ, ਠੋਸ ਹਵਾਨਾ, ਹੱਥੀਂ ਚੁਆਈ ਮੁੱਠੀ ਵਾਲਾ ਥਣ ਦੋਸਤੋ ਲੱਗਾ। ਲਿਆ ਵੀਰ ਮੋੜ ਦਾ। ਕ੍ਰਾਸ ਬਰੀਡ ਆ ਦੋਸਤੋ। ਥਣਾਂ ਦੀ ਦੋਸਤੋ ਚਾਰਾਂ ਥਣਾਂ ਦੀ ਵਿੱਥ ਦੋਸਤੋ ਆਪਸ ਵਿੱਚ ਕਾਫੀ ਹੈ।
ਆਹ ਦੋਸਤੋ ਕਰ ਲਓ ਚੈੱਕ ਮਿਲਕ ਵੈਨ। ਦੋਸਤੋ, ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਦਿਖਾ ਦੇਣਾ ਇੱਕ ਵਾਰੀ, ਆਹ ਕਰੋ ਚੈੱਕ ਜੀ। ਪੂਰਾ ਦੋਸਤੋ ਪਾਈਪ ਹੀ ਲੱਗਾ, ਕਰੋ ਚੈੱਕ। ਇਹ ਬਹਿਣੀ ਵਾਲੇ ਪਾਸੋਂ ਦੋਸਤੋ ਤੁਹਾਨੂੰ ਇੱਕ ਵਾਰੀ ਚੈੱਕ ਕਰਵਾ ਦਿੰਦੇ ਹਾਂ। ਇਸੇ ਤਰ੍ਹਾਂ ਦੋਸਤੋ ਬਹਿਣੀ ਵਾਲੇ ਪਾਸੇ ਦੋਸਤੋ ਮਿਲਕ ਵੈਨ ਕਾਫੀ ਮੋਟੀ ਹੈ। ਦੁੱਧ ਵੀਰ ਜੀ ਇਹਦੇ ਵਧੂਗੀ ਹੋਰ ਹੈ ਨਾ?
ਦੁੱਧ ਇਹ ਅਠਾਰਾਂ ਕਿਲੋ, ਸਤਾਰਾਂ ਅਠਾਰਾਂ ਕਰੂਗੀ ਰਮਾਨ ਨਾਲ ਹੀ, ਗਰਮੀ ਬੜੀ, ਗਰਮੀ ਦਾ ਕਰਕੇ ਨਾ।
ਗਰਮੀ ਦਾ ਮੌਸਮ ਹੈ। ਠੀਕ ਠੀਕ ਹੈ ਜੀ।
ਹੁਣ ਪੰਦਰਾਂ ਕਿਲੋ ਦੁੱਧ ਬੜਾ ਗਰਮੀ ਦੇ ਹਿਸਾਬ ਨਾਲ ਜਿੰਨਾ ਗਰਮੀ।
ਠੀਕ ਹੈ ਜੀ।
ਅੱਜ ਪੂਰਾ ਠੰਡਾ।
ਤੇ ਕੀ ਮੁੱਲ ਤੇ ਕਰਦੇ ਹੋ?
ਮੁੱਲ ਇਹਨਾਂ ਦਾ ਫੋਨ ਤੇ ਕਰਾਂਗੇ ਸਾਰਿਆਂ ਦਾ, ਸਾਰਿਆਂ ਦਾ ਫੋਨ ਤੇ।
ਫੋਨ ਤੇ ਹੋਏ ਸਾਰੇ ਫੋਨ ਨੇ? ਠੀਕ ਹੈ ਜੀ। ਦੋ ਨੰਬਰ ਬਾਰੇ ਦੱਸੀ ਵੀਰ।
ਇਹਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ, ਇਹ ਦੂਜੇ ਸੂਏ ਸੂਈ।
ਸੂਆ ਕਿੰਨਾ ਸੂਈ ਹੈ? ਅੱਛਾ ਜੀ, ਹੁਣ ਦੁੱਧ ਕਿੰਨਾ ਤਿਆਰ ਹੈ ਮੌਕੇ ਤੇ?
ਇਹ ਥੱਲੇ ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊਗਾ ਚੌਥੇ ਦਿਨ ਦੀ ਸੂਈ।
ਅੱਛਾ ਜੀ, ਬੱਚਾ ਇਹਨੇ ਕੀ ਦਿੱਤਾ?
ਹਾਂ, ਵੱਛਾ ਦਾ ਨਾੜੂ ਨਾਲ ਆ।
ਅੱਛਾ, ਆਹ ਬੱਚਾ ਇਹਨੇ ਬੱਚਾ ਦਿੱਤਾ।
ਹਾਂ, ਨਾੜੂ ਇਹਦੇ ਨਾਲ ਹੈ ਜੀ।
ਠੀਕ ਹੈ ਜੀ। ਦੋਸਤੋ ਨਾੜੂ ਆ ਸੁੱਕਾ ਜਿਹਾ ਲੱਗਾ ਨਾਲ ਜੀ।
ਉੱਥੇ ਬਣਾ ਲਾ ਲਾ ਲਿਆ, ਲਾਥ ਗਿਆ ਜ਼ਿਆਦਾ। ਹਾਂ, ਲੱਥ ਗਿਆ।
ਠੀਕ ਹੈ ਜੀ।
ਕੱਲ ਚਾਰ ਦਿਨ ਹੋ ਗਏ ਸੂਈ ਨੂੰ ਅੱਜ।
ਚਾਰ ਦਿਨ, ਚਾਰ ਦਿਨ ਹੋ ਗਏ ਸੂਈ ਨੂੰ? ਚਾਰ ਦਿਨ ਦੋਸਤੋ ਸੂਈ ਨੂੰ ਹੋ ਗਏ ਜੇ, ਬੋਲੇ ਚ ਹੀ ਹੈ ਦੋਸਤੋ, ਕੋਈ ਜ਼ਿਆਦਾ ਦੁੱਧ ਨਹੀਂ ਜੇ ਬਣਿਆ ਪੂਰਾ। ਅੱਛਾ ਵੀਰ ਜੀ, ਤੋੜ ਕੇ ਦਿਖਾਈ ਹੈ। ਕੱਦ ਕਾਠ ਦੋਸਤੋ ਗਾਂ ਦਾ ਸੋਹਣਾ, ਬਰੀਡ ਵਾਈਜ਼ ਪੂਰੀ ਫੁੱਲ ਆ। ਸੂ ਕੇ ਦੋਸਤੋ ਪਸ਼ੂ ਥੋੜਾ ਜਿਹਾ ਲੱਪੇ ਦੇ ਵਿੱਚ ਜ਼ਰੂਰ ਆ ਜਾਂਦਾ। ਬਾਕੀ ਦੋਸਤੋ ਗਰਮੀ ਦਾ ਮੌਸਮ ਹੈ। ਆਹ ਕਰੋ ਚੈੱਕ ਜੀ। ਦੋਸਤੋ ਇਹ ਵੀ ਗਾਂ ਜਿਹੜੀ ਕ੍ਰਾਸ ਬਰੀਡ ਆ। ਲਿਓ ਵੀਰ ਜੀ, ਮੋੜ ਲਓ। ਥੋੜਾ ਜਿਹਾ ਓਪਰਾ ਕਰਦੀ ਹੈ, ਕਈ ਵਾਰ ਪਸ਼ੂ ਕੈਮਰੇ ਤੋਂ ਡਰ ਜਾਂਦਾ। ਹਾਂਜੀ ਬਾਈ ਜੀ, ਪਹਿਲੇ ਸੂਏ ਦਾ ਕੋਈ ਪਤਾ ਕੀਤਾ ਰਿਕਾਰਡ ਦਾ ਕਿੰਨਾ ਕੁ ਹੈ?
ਪਹਿਲੇ ਸੂਏ ਉਹ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਸੀ ਪਹਿਲੇ ਸੂਏ ਚ ਹੋਇਆ ਥੱਲੇ।
ਠੀਕ, ਹਾਂਜੀ, ਕ੍ਰਾਸ ਆ ਗਿਆ ਨਾ।
ਐਰ ਕਿਤੇ ਵੀਹ ਤੋਂ ਪਲੱਸ ਹੀ ਦਊਗੀ, ਹੁਣ ਅਠਾਰਾਂ ਕਿਲੋ ਇਸ ਟਾਈਮ ਤੇ ਹੋਊਗਾ ਥੱਲੇ।
ਠੀਕ ਹੈ ਜੀ। ਠੀਕ ਹੈ ਦੋਸਤੋ, ਅਡਰ ਕੁਆਲਿਟੀ ਜਿਹੜੀ ਪੂਰੀ ਨਿੱਗਰ ਤੇ ਠੋਸ ਤਿਆਰ ਕੀਤੀ ਇਹਨੇ।
ਹਾਂ,
ਕਿੰਨਾ ਦੁੱਧ ਦੱਸਿਆ ਜੀ? ਚੌਦਾਂ ਪੰਦਰਾਂ ਕਿਲੋ, ਸਤਾਰਾਂ ਅਠਾਰਾਂ ਕਿਲੋ ਬੋਲੇ ਤੋਂ ਦੋਸਤੋ ਸਟਾਰਟਿੰਗ ਚੱਲਣ ਡਈ ਹੈ।
ਹੁਣ ਕਿ ਸਤਾਰਾਂ ਅਠਾਰਾਂ ਕਿਲੋ ਬੋਲਾ ਹੋਊਗਾ। ਹੂੰ
ਦੋ ਦੋਸਤੋ ਵੀਹ ਤੋਂ ਪਲੱਸ ਬੜੇ ਮਜ਼ੇ ਨਾਲ ਚਵਾ ਦੂ, ਮੌਸਮ ਗਰਮੀ ਦਾ ਵਾ। ਅੱਛਾ ਵੀਰ ਜੀ, ਮੁੱਲ ਇਹਦਾ ਵੀ ਫੋਨ ਤੇ
ਇਹਦਾ ਪਚਵੰਜਾ ਹਜ਼ਾਰ ਕਰਦੇ ਮੁੱਲ।
ਪਚਵੰਜਾ ਹਜ਼ਾਰ ਰੁਪਏ। ਠੀਕ ਹੈ ਜੀ, ਪਚਵੰਜਾ ਹਜ਼ਾਰ ਰੁਪਏ ਦੋਸਤੋ ਵੀਰ ਨੇ ਡਿਮਾਂਡ ਰੱਖੀ। ਬਾਕੀ ਹਲਕਾ ਫੁਲਕਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਮਾਨਤਾਨ ਦੋਸਤੋ ਜ਼ਰੂਰ ਹੁੰਦਾ, ਫੋਨ ਜ਼ਰੂਰ ਕਰਿਆ ਕਰੋ। ਦੋਸਤੋ ਮਿਲਕ ਵੈਨ ਇਹਦੀ ਵੀ ਕਾਫੀ ਮੋਟੀ ਲੱਗੀ ਆ, ਕਰੋ ਚੈੱਕ ਜੀ ਇੱਕ ਵਾਰੀ। ਅੱਛਾ ਵੀਰ ਜੀ, ਮੱਝ ਬਾਰੇ ਦੱਸੀਏ ਜੀ।
ਮੱਝ ਦੂਜੇ ਸੂਏ ਸੂਈ ਆ, ਨੀਲੀ ਬੂਰੀ ਨੀਲੀ ਚ ਆ।
ਅੱਛਾ, ਨੀਲੀ ਰਾਵੀ ਚ ਹੈ ਪਿਓਰ ਹੈ ਨਾ, ਬੂਰੀ ਨੀਲੀ ਰਾਵੀ।
ਹਾਂ,
ਠੀਕ ਹੈ ਜੀ। ਤੇ ਬੱਚਾ ਕੀ ਦਿੱਤਾ ਨੇ?
ਇਹਦੇ ਕੋਲ ਕੱਟੀ ਆ,
ਅੱਛਾ, ਇਹਦੇ ਮਗਰ ਕੱਟੀ ਕਿੱਥੇ ਬੱਧੀ ਕੱਟੀ ਦੀ?
ਆਵੇ ਕਾਲੀ ਕਾਲੀ ਦਿੱਤੀ।
ਅੱਛਾ, ਆਹ ਕੱਟੀ ਕਾਲੀ ਦਿੱਤੀ ਇਹਨੇ। ਕੱਟੀ ਦੋਸਤੋ ਆ ਨੇ ਕਾਲੇ ਰੰਗ ਦੀ ਦਿੱਤੀ ਹੈ। ਤੇ ਮੱਝ ਦੋਸਤੋ ਵੈਸੇ ਆਪ ਆ ਕਰੋ ਚੈੱਕ, ਪਿਓਰ ਨੀਲੀ ਰਾਵੀ ਸੌ ਪਰਸੈਂਟ ਦੋਸਤੋ ਜਿਹਨੂੰ ਆਪਾਂ ਕਹੀਦਾ। ਅੱਖਾਂ ਦੋਸਤੋ ਦੋਵੇਂ ਜ਼ਰੂਰ ਇਹਦੀਆਂ ਕਾਲੀਆਂ ਵਾ, ਬਾਕੀ ਦੋਸਤੋ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਹੈ ਨੀਲੀ ਰਾਵੀ ਵਾਲੀਆਂ। ਦੁੱਧ ਵੀਰ ਜੀ ਕਿੰਨਾ ਤਿਆਰ ਹੁਣ?
ਇੱਥੇ ਦਸ ਕਿਲੋ ਠੰਡਾ ਦੁੱਧ ਹੋਊਗਾ।
ਹੁਣ ਤਿਆਰ ਹੈ।
ਹਾਂ, ਠੰਡਾ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, ਤੋਰੀਏ ਇਹਨੂੰ ਵੀ।
ਦੋਸਤੋ, ਪੰਦਰਾਂ ਦਿਨ ਦਾ ਟਾਈਮ ਆ, ਵੀਰ ਕਹਿੰਦਾ ਸੂਈ ਨੂੰ ਹੋ ਗਿਆ ਤੇ ਦਸ ਕਿਲੋ ਦੁੱਧ ਜਿਹੜਾ ਹੁਣ ਤਿਆਰ ਆ, ਬੱਚਾ ਨੇ ਕੱਟੀ ਦਿੱਤੀ ਹੈ। ਆਰਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕੀਤੀ ਮੱਝ ਨੇ। ਆਹ ਕਰੋ ਜੀ ਚੈੱਕ, ਮੋੜ ਲਓ ਜੀ। ਦੂਜਾ ਸੂਆ ਦੋਸਤੋ ਸੂਈ ਆ, ਨਿੱਕਾ ਨਿੱਕਾ ਸਿੰਗ ਆ। ਆਹ ਕਰੋ ਚੈੱਕ, ਡਰਦੀ ਆ ਥੋੜਾ ਜਿਹਾ ਸਾਡੇ ਤੋਂ। ਆਹ ਕਰੋ ਚੈੱਕ ਜੀ ਦੀ ਆਰਡਰ ਕੁਆਲਿਟੀ। ਦਸ ਲੀਟਰ ਦੁੱਧ ਦੋਸਤੋ, ਭਾਵੇਂ ਕੋਈ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਲੇ।
ਠੰਡੀ ਬੜੀ, ਭਾਵੇਂ ਇਤਨਾ ਹੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ।
ਆਹ ਲੋ ਕਰੋ ਚੈੱਕ ਜੀ ਦੋਸਤੋ, ਗਾਵਾਂ ਵਰਗੀ ਠੰਡੀ।
ਗਾਂ ਹੀ ਵਲਾ ਦੇਣ, ਗਾਂ ਹੀ ਆ ਤੇ ਲੈ
ਆਹ ਲੋ ਜੀ ਕਰੋ ਚੈੱਕ ਦੋਸਤੋ, ਇਦਾਂ ਗਾਵਾਂ ਸੂੰਦੀਆਂ ਇਹ ਕਰਮਾਂ ਵਾਲੀ ਐ ਖਲੋਤੀ ਲੱਤਾਂ ਕੱਢ ਕੇ।
ਲੱਤਾਂ।
ਅੱਛਾ ਵੀਰ ਜੀ, ਮੁੱਲ ਇਹਦਾ?
ਇਹਦਾ ਨੱਬੇ ਨੱਬੇ ਥੋੜਾ ਬਹੁਤਾ ਜੂ ਮੰਨਦਾ।
ਨੱਬੇ ਹਜ਼ਾਰ ਰੁਪਇਆ, ਮਾਨਤਾਨ ਹੋਊਗਾ? ਠੀਕ ਹੈ ਜੀ, ਨੱਬੇ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਇਹਦੀ ਰੱਖੀ ਹੈ ਤੇ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਵੀਰ ਕਹਿੰਦਾ ਕੋਈ ਜਿਹੜਾ ਵੀਰ ਭਰਾ ਖਰੀਦਣੂਗਾ ਜ਼ਰੂਰ ਮਾਨਤਾਨ ਕਰਾਂਗੇ।
ਬਾਕੀ ਠੰਡੀ ਭਾਵੇਂ ਜਿੱਥੇ ਜਿੱਥੇ ਮਰਜ਼ੀ ਬੰਨ ਕੇ ਬਾਹਰ ਰੱਸਾ ਸੁੱਟ ਕੇ ਚੋਲਾ ਨਹੀਂ।
ਠੀਕ ਹੈ ਜੀ, ਥਣਾਂ ਦੀ ਵੀ ਠੀਕ ਠੀਕ ਹੈ ਜੀ।
ਇੱਕ ਨੰਬਰ ਹੋਊ ਥਣਾਂ ਚੋਣ।
ਅੱਛਾ, ਜਿਹੜੀ ਇਹ ਗਾਂ ਇਹਦੇ ਬਾਰੇ ਦੱਸੀ।
ਇਹ ਢਾਈਆਂ ਤਿੰਨਾਂ ਮਹੀਨੇ ਦੀ ਸੂਈ ਗਾਂ, ਤਿੰਨਾਂ ਕੁ ਮਹੀਨੇ ਦੇ ਲਾਗੇ ਛਾਗੇ ਹੋਊਗੀ।
ਅੱਛਾ ਜੀ,
ਇਹਨੂੰ ਵੀਹ ਪੰਜੀ ਦਿਨ ਹੋ ਗਏ ਟੀਕਾ ਭਰਿਆ ਨੂੰ, ਦਸ ਕਿਲੋ ਦੁੱਧ।
ਦਸ ਕਿਲੋ ਦੁੱਧ, ਬੱਚਾ ਹੈਗਾ?
ਹਾਂ, ਆਹ ਵੱਛਾ ਉਹ ਵੱਡਾ ਵੱਛਾ।
ਆਹ ਵੱਡਾ ਬੱਚਾ ਦਾ ਬੱਚਾ ਦੋਸਤੋ, ਬੱਚਾ ਵੱਛਾ ਤੇ ਦੋ ਢਾਈ ਮਹੀਨੇ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ। ਦਸ ਕਿਲੋ ਦੁੱਧ ਤੇ ਵੀਹ ਪੱਚੀ ਦਿਨ ਗਾਂ ਟੀਕਾ ਭਰੇ ਨੂੰ ਹੋ ਗਏ ਆ। ਵੀਰ ਜੀ ਤੋਰੀਏ ਨੂੰ। ਬਾਕੀ ਦੋਸਤੋ ਜਿਹੜਾ ਕੋਈ ਵੀਰ ਖੜੂਗਾ ਖਰੀਦ ਕੇ ਉਹਦੀ ਕਿਸਮਤ ਹੈ। ਇਹ ਦੋਸਤੋ ਮਤਲਬ ਰਹਿ ਵੀ ਸਕਦੀ ਤੇ ਨਹੀਂ ਵੀ ਰਹਿ ਸਕਦੀ। ਆਹ ਕਰੋ ਜੀ ਚੈੱਕ ਦੀ ਆਰਡਰ ਕੁਆਲਿਟੀ। ਇਹ ਵੀ ਦੋਸਤੋ ਸਾਹੀਵਾਲ ਦੇ ਨਾਲ ਕ੍ਰਾਸ ਆ। ਲੈ ਵੀ ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਰੱਖਦੀ ਹੈ। ਥਣਾਂ ਥੁਣਾਂ ਦੀ ਦੋਸਤੋ ਆਹ ਕੁਆਲਿਟੀ ਕਰ ਲਓ ਚੈੱਕ। ਦਸ ਲੀਟਰ ਦੁੱਧ ਦੋਸਤੋ ਦੋਵਾਂ ਟਾਈਮਾਂ ਦਾ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ ਆ?
ਮੁੱਲ ਇਹਦਾ ਤੀਹ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊ।
ਤੀਹ ਹਜ਼ਾਰ। ਠੀਕ ਹੈ ਜੀ, ਤੀਹ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ, ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ ਵੀਰ ਕਹਿੰਦਾ। ਅੱਛਾ ਵੀਰ ਜੀ, ਜਿਹੜੀ ਇਹ ਗਾਂ ਆ ਪੰਜਵੇਂ ਨੰਬਰ ਤੇ, ਇਹਦਾ ਕੀ ਡਿਟੇਲ ਕੀ ਇਹਦੀ?
ਇਹ ਸੂਈ ਆ ਵੀਹਾਂ ਕੁ ਦਿਨਾਂ ਦੀ, ਉਹ ਵੱਛਾ ਦੇ ਮਗਰ ਵੀ।
ਅੱਛਾ ਜੀ, ਅੱਛਾ ਇਹਦੇ ਮਗਰ ਅੱਛਾ ਜੀ।
ਦੁੱਧ ਇੱਥੇ ਤੇਰਾਂ ਚੌਦਾਂ ਕਿਲੋ ਹੋਊਗਾ।
ਆਹ ਦੋਸਤੋ ਕਰੋ ਚੈੱਕ ਜੀ, ਅੱਜ ਵੀਰ ਨੇ ਜਿੰਨੇ ਪਸ਼ੂ ਵਿਖਾਏ ਸਿਰਫ ਮੱਝ ਦੇ ਮਗਰ ਕੱਟੀ ਹੈ ਤੇ ਗਾਵਾਂ ਚਾਰਾਂ ਦੇ ਮਗਰ ਦੋਸਤੋ ਵੱਛੇ ਹੀ ਹੈ।
ਹੁਣ ਵੀ ਜੀ ਦੁੱਧ ਥੱਲੇ ਕਿੰਨਾ ਤਿਆਰ ਦੱਸਿਆ ਜੀ?
ਇਹ ਥੱਲੇ ਬਾਰਾਂ ਤੇਰਾਂ ਕਿਲੋ ਐ ਠੰਡਾ ਹੋਊਗਾ।
ਵੀਹ ਦਿਨ ਹੋ ਗਏ ਸੂਈ ਨੂੰ।
ਵੀਹ ਕੁ ਦਿਨ ਹੋ ਗਏ ਸੀ।
ਸੂਆ ਕਿੰਨਾ ਸੂਈ?
ਸੂਆ ਤੀਜਾ ਹੋਊਗਾ।
ਤੀਜਾ ਸੂਆ। ਤੋਰੀਏ ਨੂੰ ਜੀ।
ਉਹ ਤਾਂ ਚੋਣ ਹੈ ਪੱਧਰ, ਮਾੜੀ ਜਿਹੀ ਇੱਕ ਸਾਈਡ ਰੱਖਦੀ ਆ।
ਅੱਛਾ ਜੀ।
ਚੋਣ ਹੈ ਪੱਧਰ।
ਚੋਣ ਮਤਲਬ ਬਰਾਬਰ ਹੈ ਸਾਰੇ?
ਚੋਣ ਬਰਾਬਰ।
ਠੀਕ ਹੈ ਦੋਸਤੋ, ਥੋੜੀ ਜਿਹੀ ਸਾਈਡ ਇੱਕ ਰੱਖਦੀ ਹੈ, ਬਾਕੀ ਚੋਣ ਦੇ ਵਿੱਚ ਵੀਰ ਕਹਿੰਦਾ ਪਿਆ ਧਾਰਾਂ ਸਾਰੀਆਂ ਬਰਾਬਰ ਆਉਂਦੀਆਂ ਵਿਚਾਰਾਂ ਥਣਾਂ ਚੋਂ। ਤੀਜਾ ਸੂਆ ਸੂਈ ਹੈ ਦੋਸਤੋ, ਇਹ ਵੀ ਫੁੱਲ ਬਰੀਡ ਹੈ। ਲੈ ਵੀਰ ਮੋੜ ਲੈ। ਬੱਚਾ ਦੋਸਤੋ ਇਹਨੇ ਵੀ ਬੱਚਾ ਦਿੱਤਾ। ਚਾਰ ਗਾਵਾਂ ਦਿਖਾਈਆਂ, ਚਵਾਂ ਗਾਵਾਂ ਦੇ ਮਗਰ ਦੋਸਤੋ ਬੱਚੇ ਜਿਹੜੇ ਵੱਛੇ ਹੀ ਹੈ।
ਦੁੱਧ ਇਹ ਵੀ ਪੰਦਰਾਂ ਸੋਲਾਂ ਕਿਲੋ ਬਣਾ ਦੂਗੀ ਹੁਣ, ਜਿਸ ਤਰ੍ਹਾਂ ਮੌਸਮ ਹੋ ਗਿਆ ਨਾ ਥੋੜਾ ਜਿਹਾ ਗਰਮੀ ਜ਼ਿਆਦਾ ਲੈ ਗਈ, ਕੱਲ ਵੀ ਬੜੀ ਗਰਮੀ।
ਹਾਂਜੀ ਹਾਂਜੀ, ਮੌਸਮ ਥੋੜ੍ਹਾ ਜਿਹਾ। ਠੀਕ ਹੈ ਜੀ। ਅੱਛਾ, ਤੇ ਇਹਦਾ ਕੀ ਮੁੱਲ ਕਰਦੇ?
ਇਹਦਾ ਬੱਤੀ ਹਜ਼ਾਰ ਰੁਪਇਆ ਲੈਣ ਦੇਣ ਵਾਲਾ ਹੀ।
ਬੱਤੀ ਹਜ਼ਾਰ ਰੁਪਏ। ਬੱਤੀ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ। ਮਿਲਕ ਵੈਨ ਦੋਸਤੋ ਕਾਫੀ ਮੋਟੀ ਆ, ਕਰੋ ਚੈੱਕ ਜੀ। ਬਾਕੀ ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਚੰਗੀ ਹੈ। ਪਾਸਾ ਇੱਕ ਵੀਰ ਨੇ ਤੁਹਾਨੂੰ ਦੱਸਤਾ ਥੋੜਾ ਜਿਹਾ ਜ਼ਰੂਰ ਰੱਖਦੀ, ਬਾਕੀ ਧਾਰਾਂ ਦੋਸਤੋ ਵੀਰ ਕਹਿੰਦਾ ਬਰਾਬਰ ਆਉਂਦੀਆਂ ਸਾਰੇ ਥਣਾਂ 'ਚ। ਬੱਤੀ ਹਜ਼ਾਰ ਰੁਪਇਆ ਮੁੱਲ, ਬੱਚਾ ਇਹਨੇ ਵੱਛਾ ਦਿੱਤਾ ਵਾ, ਤੀਜਾ ਸੂਆ ਦੋਸਤੋ ਸੂਈ ਹੈ। ਪੰਜ ਪਸ਼ੂ ਜਿਹੜੇ ਤੁਹਾਨੂੰ ਵਿਖਾਏ, ਪੰਜੇ ਪਸ਼ੂ ਦੋਸਤੋ ਸੂਏ ਆ। ਆਪਣੀ ਤਸੱਲੀ ਕਰੋ, ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।